ਨੂੰ ਅੱਜ ਅਸੀਂ ਸਿਖਾਵਾਂਗੇ ਕਿ ਦੋ ਹਜ਼ਾਰ ਤਿੰਨ ਦੀ ਵੋਟਰ ਸੂਚੀ ਵਿੱਚੋਂ ਆਪਣੇ ਮਾਤਾ ਪਿਤਾ ਦੀ ਜਾਂ ਆਪਣੀ ਵੋਟ ਕਿਸ ਤਰ੍ਹਾਂ ਅਸੀਂ ਭਾਲ ਸਕਦੇ ਹਾਂ, ਲੱਭ ਸਕਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਇਸ ਤਰ੍ਹਾਂ ਅਸੀਂ ਆਪਣਾ ਸਮਾਰਟਫੋਨ ਲਵਾਂਗੇ, ਉਹਦੇ ਵਿੱਚ ਗੂਗਲ 'ਤੇ ਜਾਵਾਂਗੇ। ਗੂਗਲ ਦੇ ਵਿੱਚ ਜਾ ਕੇ ਸਰਚ ਆਪਾਂ ਕੀ ਕਰਨਾ, C O Punjab voter list in ਦੋ ਹਜ਼ਾਰ ਤਿੰਨ। ਜੇ ਤਾਂ ਮੇਰੇ ਕੋਲ ਟਾਈਪ ਕੀਤਾ ਹੋਇਆ, ਤੁਸੀਂ ਇਹਨੂੰ ਟਾਈਪ ਕਰਨਾ ਗਾ। ਤੇ ਉਹਨੂੰ ਟਾਈਪ ਕਰਕੇ ਇਸ ਤਰ੍ਹਾਂ ਇਹਨੂੰ ਕਲਿੱਕ, ਤਾਂ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਆਪਸ਼ਨ ਖੁੱਲ੍ਹੇਗਾ ਪੰਜਾਬ ਗੌਰਮੈਂਟ ਦਾ ਫਾਈਨਲ ਇਲੈਕਟੋਰਲ ਰੋਲ ਦੋ ਹਜ਼ਾਰ ਤਿੰਨ, ਇਹ 'ਤੇ ਆਪਾਂ ਕਲਿੱਕ ਕਰਨਾ। ਇਹ 'ਤੇ ਆਪਾਂ ਜਦੋਂ ਕਲਿੱਕ ਕਰ ਲਿਆ ਤਾਂ ਇੱਥੇ ਜਿੰਨੇ ਜਿੰਨੇ ਪੰਜਾਬ ਦੇ ਵਿਧਾਨ ਸਭਾ ਹਲਕੇ ਨੇ, ਉਹਨਾਂ ਨੂੰ ਏ ਸੀ ਨੰਬਰ ਕਹਿੰਦੇ ਹੈਗੇ। ਜਿਵੇਂ ਕਿਸੇ ਦਾ ਮਾਨਸਾ, ਬੁਢਲਾਡਾ, ਜੋਗਾ ਜਾਂ ਬਠਿੰਡੇ ਦਾ ਕੋਈ ਹਲਕਾ ਜਾਂ ਸੰਗਰੂਰ ਦਾ, ਬਰਨਾਲੇ ਦਾ, ਜਿੱਥੋਂ ਦਾ ਵੀ ਤੁਹਾਡਾ ਹਲਕਾ ਗਾ, ਉਹਨਾਂ ਦੀ ਜਦੋਂ ਆਪਾਂ ਇਹਨੂੰ ਕਲਿੱਕ ਕਰਾਂਗੇ, ਸਾਰਿਆਂ ਦੀ ਲਿਸਟ ਖੁੱਲ੍ਹ ਜਾਊਗੀ। ਤੁਸੀਂ ਦੇਖਣਾ ਗਾ ਵੀ ਤੁਹਾਡੇ ਤੁਸੀਂ ਕਿਹੜੇ ਪਿੰਡ ਦੀ ਜਾਂ ਕਿਹੜੇ ਹਲਕੇ ਵਿੱਚੋਂ ਆਪਣੇ ਪਿੰਡ ਨੂੰ ਲੱਭਣਾ ਗਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਹਲਕਾ ਸ- ਆਪਦਾ ਸਿਲੈਕਟ ਕਰਨਾ ਪਊਗਾ। ਮੈਂ ਆਪਦਾ ਹਲਕਾ ਇੱਕ ਸੌ ਸਤਾਰਾਂ ਨੰਬਰ ਸਰਦੂਲਗੜ੍ਹ ਸਿਲੈਕਟ ਕਰਾਂਗਾ, ਜੋ ਸਾਰਿਆਂ ਨਾਲੋਂ ਥੱਲੇ ਦਿੱਤਾ ਹੋਇਆ ਗਾ। ਤੇ ਤੁਸੀਂ ਆਪਣਾ ਹਲਕਾ ਕੋਈ ਵੀ ਹੋਵੇ, ਤੁਹਾਡਾ ਬੁਢਲਾਡਾ ਹੋਵੇ, ਮਾਨਸਾ ਹੋਵੇ, ਜੋਗਾ ਹੋਵੇ, ਰਾਮਪੁਰਾ ਫੂਲ ਹੋਵੇ, ਨਥਾਣਾ ਹੋਵੇ, ਬਠਿੰਡਾ ਹੋਵੇ, ਪੱਕਾ ਕਲਾਂ ਹੋਵੇ, ਤਲਵੰਡੀ ਸਾਬੋ ਹੋਵੇ, ਤੁਸੀਂ ਉਸ ਨੂੰ ਸਿਲੈਕਟ ਕਰਨਾ ਗਾ, ਨਾ ਕਿ ਸਰਦੂਲਗੜ੍ਹ ਨੂੰ, ਜਿਹੜਾ ਤੁਹਾਡਾ ਹਲਕੇ ਦੇ ਵਿੱਚੋਂ ਤੁਸੀਂ ਵੋਟ ਲੱਭਣੀ ਹੈਗੀ। ਮੈਂ ਇੱਕ ਸੌ ਸਤਾਰਾਂ ਦੇ ਵਿੱਚੋਂ ਤੁਹਾਨੂੰ ਇੱਕ ਵੋਟ ਲੱਭ ਕੇ ਦਿਖਾਊਂਗਾ। ਹੁਣ ਮੈਂ ਇੱਕ ਸੌ ਸਤਾਰਾਂ ਜਦੋਂ ਹਲਕਾ ਸਿਲੈਕਟ ਕਰ ਲਿਆ, ਹੁਣ ਮੈਨੂੰ ਇਹ ਨਹੀਂ ਪਤਾ ਵੀ ਦੋ ਹਜ਼ਾਰ ਤਿੰਨ ਦੇ ਵਿੱਚ ਮੇਰਾ ਬੂਥ ਨੰਬਰ ਕਿੰਨਾ ਸੀਗਾ, ਕਿਉਂਕਿ ਹੁਣ ਤਾਂ ਬੂਥ ਨੰਬਰ ਬਦਲ ਗਏ। ਜਿਵੇਂ ਹੁਣ ਮਾਖੇ ਦੇ ਵਿੱਚ ਜਿਹੜੇ ਬੂਥ ਨੰਬਰ ਨੇ, ਉਹ ਪੱਚੀ ਤੋਂ ਸਟਾਰਟ ਹੋ ਕੇ ਸਤਾਈ ਤੱਕ ਆ ਗਏ, ਪਰ ਉਦੋਂ ਕੁਝ ਹੋਰ ਸੀ। ਉਹ ਆਪਾਂ ਨੂੰ ਕਿਵੇਂ ਪਤਾ ਲੱਗੂਗਾ? ਆਪਾਂ ਇਹਨੂੰ ਡਾਊਨਲੋਡ ਸਮਰੀ ਤੇ ਜਿਹੜਾ ਪੀਲਾ ਬਟਨ ਹੈ, ਇਹ ਤੇ ਕਲਿੱਕ ਕਰਨਾ ਗਾ। ਪੀਲਾ ਬਟਨ ਜਦੋਂ ਕਲਿੱਕ ਕਰਿਆ, ਇਸ ਤਰ੍ਹਾਂ ਦੀ ਲਿਸਟ ਸਾਡੇ ਸਾਹਮਣੇ ਆ ਜਾਵੇਗੀ ਤੇ ਉਹ ਲਿਸਟ ਦੇ ਵਿੱਚੋਂ ਤੁਸੀਂ ਆਪਣਾ ਪਿੰਡ ਦੇਖਣਾ ਗਾ। ਜਿੰਨੇ ਸਰਦੂਲਗੜ੍ਹ ਹਲਕੇ ਦੇ ਵਿੱਚ ਪਿੰਡ ਆ, ਸਾਰਿਆਂ ਦੀ ਲਿਸਟ ਇੱਥੇ ਸਾਹਮਣੇ ਆ ਜਾਊਗੀ। ਦੇਖੋ, ਇੱਕ ਸੌ ਪੰਜਾਹ ਪਿੰਡ ਸੀਗੇ ਉਸ ਟਾਈਮ ਤੇ ਸਰਦੂਲਗੜ੍ਹ ਹਲਕੇ ਦੇ ਵਿੱਚ, ਸਾਰਿਆਂ ਦੀ ਲਿਸਟ ਜਾਂ ਇੱਕ ਸੌ ਪੰਜਾਹ ਬੂਥ ਸੀ ਆਪਾਂ ਕਹਿ ਸਕਦੇ ਹਾਂ। ਇੱਕ ਪਿੰਡ ਵਿੱਚ ਦੋ ਬੂਥ ਵੀ ਹੋ ਸਕਦੇ ਆ, ਤਿੰਨ ਵੀ ਹੋ ਸਕਦੇ, ਇੱਕ ਵੀ ਹੋ ਸਕਦਾ। ਮੈਂ ਆਪਣੇ ਮਾਖੇ ਦੀ ਦੇਖਣਾ ਇੱਥੇ। ਮਾਖੇ ਦੇ ਵਿੱਚ ਤੁਸੀਂ ਐਂ ਦੇਖੋ ਵੀ ਮਾਖੇ ਦੇ ਦੋ ਬੂਥ ਸੀ ਉਸ ਵੇਲੇ, ਇੱਕ ਸਤਾਰਾਂ ਨੰਬਰ, ਇੱਕ ਅਠਾਰਾਂ ਨੰਬਰ। ਮੈਂ ਆਪਦੀ ਯਾਦ ਰੱਖੂੰਗਾ ਇਹ ਗੱਲ, ਕਿਉਂ ਮੈਂ ਉੱਥੇ ਭਰਨਾ ਗਾ ਵੀ ਸਤਾਰਾਂ ਤੇ ਅਠਾਰਾਂ ਨੰਬਰ ਦੋ ਬੂਥ ਸੀਗੇ। ਮੈਂ ਇਹਨੂੰ ਕੱਟ ਦੂੰਗਾ ਇੱਥੋਂ। ਦੁਬਾਰਾ ਫਿਰ ਮੈਂ ਉਸੇ ਲਿੰਕ ਤੇ ਕਲਿੱਕ ਕਰ ਲਿਆ। ਕਲਿੱਕ ਕਰਨ ਤੋਂ ਬਾਅਦ।
ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਦਿੰਦਾ ਵੀ ਤੁਸੀਂ ਆਪਣਾ ਜਿਹੜਾ ਹਲਕਾ ਉਹ ਸਿਲੈਕਟ ਕਰਨਾ, ਜਿੱਥੋਂ ਤੁਸੀਂ ਆਪਦੇ ਮਾਤਾ ਪਿਤਾ ਦੀ ਵੋਟ ਲੱਭਣੀ ਹੈ ਜਾਂ ਆਪਣੀ ਵੋਟ ਲੱਭਣੀ ਹੈਗੀ। ਤੁਸੀਂ ਉਹਨੂੰ ਲਾ ਉਹ ਹਲਕੇ ਨੂੰ ਸਿਲੈਕਟ ਕਰਕੇ, ਮੈਂ ਸਰਦੂਲਗੜ੍ਹ ਸਿਲੈਕਟ ਕੀਤਾ ਸੀਗਾ, ਦੁਬਾਰੇ ਕਰ ਲਿਆ। ਤੇ ਹੁਣ ਮੈਂ ਆਪਦਾ ਬੂਥ ਨੰਬਰ ਸਤਾਰਾਂ ਦੇਖਣਾ ਸੀ। ਦੋ ਬੂਥ ਆ ਗਏ ਇੱਥੇ, ਯਾਨੀ ਕਿ ਇੱਕ ਸਤਾਰਾਂ ਨੰਬਰ, ਇੱਕ ਅਠਾਰਾਂ ਨੰਬਰ। ਮੈਂ ਸਤਾਰਾਂ ਨੰਬਰ ਦੇ ਵਿੱਚੋਂ ਪਹਿਲਾਂ ਦੇਖੂੰਗਾ। ਸਤਾਰਾਂ ਨੰਬਰ ਦੇ ਵਿੱਚ ਭਰ ਲਿਆ ਇੱਥੇ। ਹੁਣ ਮੈਂ ਦੇਖੂ ਡਾਊਨਲੋਡ ਇਲੈਕਟੋਰਲ ਲਿਸਟ, ਆ ਜਿਹੜਾ ਨਾ ਪੀਲੇ ਬਟਨ ਦੇ ਨਾਲ ਹਰਾ ਬਟਨ ਆ, ਇਹ ਤੇ ਮੈਂ ਕਲਿੱਕ ਕਰ ਲੂੰਗਾ। ਹੁਣ ਸਤਾਰਾਂ ਨੰਬਰ ਦੀ ਸਾਰੀ ਸੂਚੀ ਦੋ ਹਜ਼ਾਰ ਤਿੰਨ ਦੀ ਦੇਖੋ, ਵੋਟਰ ਸੂਚੀ ਦੋ ਹਜ਼ਾਰ ਤਿੰਨ ਪੰਜਾਬ, ਉਹਦੀ ਸੂਚੀ ਖੁੱਲ੍ਹ ਗਈ। ਇਹ ਸੂਚੀ ਦੇ ਵਿੱਚ ਮੈਂ ਦੇਖੋ ਜਿੰਨੇ ਉਸ ਟਾਈਮ ਤੇ ਵੋਟਰ ਸੀਗੇ ਦੋ ਹਜ਼ਾਰ ਤਿੰਨ ਦੇ ਵਿੱਚ, ਸਾਰਿਆਂ ਦੇ ਵੇਰਵੇ ਦਿੱਤੇ ਹੋਏ। ਵੋਟਰ ਸੂਚੀ ਦਾ ਵੇਰਵਾ ਸਾਰਿਆਂ ਦਾ ਸਾਹਮਣੇ ਆ ਗਿਆ। ਮੰਨ ਲਓ ਮੈਨੂੰ ਕਿਸੇ ਇੱਕ ਬੰਦੇ ਦਾ ਚਾਹੀਦਾ ਗਾ, ਮੈਨੂੰ ਬੂਟਾ ਸਿੰਘ ਦਾ ਵੇਰਵਾ ਚਾਹੀਦਾ ਗਾ। ਬੂਟਾ ਸਿੰਘ ਪੰਜ ਨੰਬਰ ਤੇ ਪਿਆ ਗਾ। ਮੈਂ ਇਹਨੂੰ ਇੱਥੇ ਇਹਦਾ ਸਕਰੀਨਸ਼ਾਟ ਲਊਂਗਾ। ਸਕਰੀਨਸ਼ਾਟ ਦੇ ਵਿੱਚ ਲੈ ਕੇ ਤੇ ਮੈਂ ਇਹਨੂੰ ਕੀ ਨਾਮ ਦਾ, ਮੈਂ ਇਹਨੂੰ ਆਪਦੀ ਵੋਟ ਲੱਭ ਗਈ, ਸਕਰੀਨਸ਼ਾਟ ਲੈ ਲਿਆ। ਇਹ ਸਕਰੀਨਸ਼ਾਟ ਮੈਂ ਆਪਣੇ ਬੀ ਐਲ ਓ ਨੂੰ ਦੇ ਦੂੰਗਾ ਤੇ ਬੀ ਐਲ ਓ ਜਿਹੜੀ ਸਾਡੀ ਵੋਟ ਨੂੰ ਬੂਟਾ ਸਿੰਘ ਦੇ ਨਾਲ ਨਾਲ ਮੈਚ ਕਰ ਦੂਗਾ। ਤੁਹਾਡਾ ਕੋਈ ਵੀ ਹੋ ਸਕਦਾ, ਤੁਸੀਂ ਸਾਰੀ ਵੋਟਰ ਸੂਚੀ ਦੇਖਣੀ ਆ, ਸਾਰੇ ਪਰਿਵਾਰ ਦੇ ਨਾਂ ਇਹਦੇ ਵਿੱਚ ਹੋਣਗੇ। ਜੇ ਇਹਦੇ ਵਿੱਚੋਂ ਨਾ ਲੱਭੇ ਤਾਂ ਤੁਸੀਂ ਅਠਾਰਾਂ ਨੰਬਰ ਵੋਟਰ ਸੂਚੀ ਵੀ ਦੇਖ ਸਕਦੇ ਹੋ। ਠੀਕ ਹੈ ਜੀ। ਇਹਨਾਂ ਨੂੰ ਤੁਸੀਂ ਆਪਣੀ ਵੋਟ ਲੱਭ ਕੇ ਆਪਣੇ ਬੀ ਐਲ ਓ ਨੂੰ ਜਦੋਂ ਦੇਤੀ, ਉਹ ਤੁਸੀਂ ਸੈਂਡ ਕਰ ਦੇਣਾ ਤੇ ਤੁਹਾਡੀ ਵੋਟ ਮੈਪ ਹੋ ਜਾਊਗੀ, ਜੋ ਬਹੁਤ ਜ਼ਰੂਰੀ ਕੰਮ ਹੈਗਾ। ਇਸ ਤਰ੍ਹਾਂ ਅਸੀਂ ਆਪਣੀ ਵੋਟ ਆਸਾਨੀ ਨਾਲ ਲੱਭ ਸਕਦੇ ਹਾਂਗੇ ਬਿਨਾਂ ਕਿਤੇ ਜਾਏ, ਆਪਣੇ ਘਰ ਬੈਠੇ ਆਪਣੇ ਸਮਾਰਟਫੋਨ ਤੇ ਤੇ ਆਪਣੇ ਬੀ ਐਲ ਓ ਨੂੰ ਇਹ ਸਾਰਾ ਡਿਟੇਲ ਦੇ ਕੇ ਆਪਣੀ ਵੋਟ ਲਿੰਕ ਕਰਵਾ ਸਕਦੇ ਹਾਂਗੇ ਆਪਣੇ ਮਾਤਾ ਪਿਤਾ ਨਾਲ, ਤੇ ਕੋਈ ਇਹਦੇ ਵਿੱਚ ਘਬਰਾਉਣ ਦੀ ਲੋੜ ਨਹੀਂ। ਧੰਨਵਾਦ ਜੀ।